ਸ਼੍ਰੀ ਹਨੁਮਾਨ ਸੇਵਾ ਪਰਿਵਾਰ ਟਰਸਟ ਰਜਿਸਟਰਡ ਦੀ ਮੀਟਿੰਗ ਸਰਪ੍ਰਸਤ ਅਨਿਲ ਮਹਿਰਾ ਤੇ ਚੇਅਰਮੈਨ ਅਨੁਜ ਸਿੱਕਾ ਦੀ ਪ੍ਰਧਾਨਗੀ ਹੇਠ ਮੁੱਖ ਸਰਪ੍ਰਸਤ ਐਸ ਕੇ ਵਧਵਾ ਦੇ ਨਿਵਾਸ ਸਥਾਨ ਸੱਤ A R B Ratan Chand Road, Police Line ਵਿਖੇ ਹੋਈ। ਮੀਟਿੰਗ ਵਿੱਚ ਐਸ ਕੇ ਵਧਵਾ ਨੇ ਦੱਸਿਆ ਕਿ ਸ਼੍ਰੀ ਰਾਮ ਜੀ ਅਯੋਧਿਆ ਵਿੱਚ ਨਿਵਾਸ ਕਰਨਗੇ ਅਤੇ ਸ਼੍ਰੀ ਹਨੂਮਾਨ ਜੀ ਹਨੂਮਾਨ ਧਾਮ, ਮਾਲ ਮੰਡੀ, ਅੰਮ੍ਰਿਤਸਰ ਵਿੱਚ ਨਿਵਾਸ ਕਰਨਗੇ। ਇਸ ਸ਼ੁਭ ਮੌਕੇ ਤੇ ਹਰ ਘਰ ਵਿੱਚ ਦੀਵੇ ਬਾਲ ਕੇ, ਮਿਠਾਈਆਂ ਬਣਾ ਕੇ ਲੜਕੀਆਂ ਦੀ ਪੂਜਾ ਕੀਤੀ ਜਾਵੇ। ਇਸ ਮੌਕੇ ਸੁਰਿੰਦਰ ਅਰੋੜਾ, ਰਾਜੇਸ਼ ਮਹਿਰਾ, ਅਮਿਤ ਸੇਠ, ਰਮੇਸ਼ ਖੰਨਾ, ਮਨੀਸ਼ ਗੁਪਤਾ, ਮਨੀਸ਼ ਸੇਠ, ਸੰਜੀਵ ਖੰਨਾ, ਵਿਨੋਦ ਅਰੋੜਾ, ਵਿਪਿਨ ਵਧਵਾ ਮੁੱਖ ਤੌਰ ਤੇ ਹਾਜ਼ਰ ਸਨ।
ਸ਼ਹਿਰ ਦੇ ਵਿੱਚ ਇੱਕ ਬਾਈ ਤਰੀਕ ਦਾ ਬਹੁਤ ਵੱਡਾ ਮਹੱਤਵ ਹੈ ਸਾਰੇ ਸਭ ਹਿੰਦੁਸਤਾਨੀਆਂ ਵਾਸਤੇ, ਔਰ ਅਸੀਂ ਲੋਕ ਬੜੇ ਭਾਗਿਆਸ਼ਾਲੀ ਹਾਂ ਕਿ ਬਾਈ ਤਰੀਕ ਦਾ ਦਿਨ ਅਸੀਂ ਆਪਣੇ ਅੱਖਾਂ ਨਾਲ ਦੇਖਾਂਗੇ। ਪ੍ਰਭੂ ਰਾਮ ਦੀ ਸ਼ਿਲਾਨਿਆਸ ਹੋਏਗਾ ਅਯੁੱਧਿਆ 'ਚ, ਔਰ ਇੱਥੇ ਸਾਡਾ ਹਨੂੰਮਾਨ ਜੀ ਧਾਮ ਜਿਹੜਾ ਬਣਾ ਰਿਹਾ ਮੰਦਰ ਅਸੀਂ ਗਵਾਲ ਮੰਡੀ 'ਚ, ਉਹਦੇ ਵਿੱਚ ਹਨੂੰਮਾਨ ਜੀ ਦੀ ਮੂਰਤੀ ਦੀ ਸਥਾਪਨਾ ਔਰ ਹਨੂੰਮਾਨ ਜੀ ਦਾ ਨਾਮ ਲਿੱਤਾ ਜਾਏਗਾ, ਜਾਪ ਹੋਏਗਾ।
ਸਾਡਾ ਹਨੂਮਾਨ ਸੇਵਾ ਪਰਿਵਾਰ ਟਰਸਟ ਹੈ ਔਰ ਮੈਂ ਉਸ ਟਰਸਟ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਆਪਣੇ ਪਰਿਵਾਰ ਵੱਲੋਂ, ਟਰਸਟ ਵੱਲੋਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਲੋਹੜੀ ਦਾ ਤਿਉਹਾਰ ਵੀ ਆ ਰਿਹਾ, ਮਾਘੀ ਦਾ ਤਿਉਹਾਰ ਆ ਰਿਹਾ ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਬਾਈ ਜਨਵਰੀ ਨੂੰ ਸ਼੍ਰੀ ਰਾਮ ਜੀ ਦਾ ਜਿਹੜਾ ਮੰਦਿਰ ਅਯੋਧਿਆ ਵਿੱਚ ਬਣ ਰਿਹਾ ਹੈ, ਉਸ ਵਾਸਤੇ ਪੰਜ ਸੌ ਸਾਲ ਦਾ ਜਿਹੜਾ ਸੰਘਰਸ਼ ਸਾਡੇ ਸਮਾਜ ਨੇ ਕੀਤਾ ਹੈ, ਉਸ ਦਾ ਨਤੀਜਾ ਹੈ।